ਹਾਂਜੀ ਮਿੱਤਰੋ, ਕੀ ਹਾਲ ਚਾਲ? Welcome back to another vlog. ਸਭ ਤੋਂ ਪਹਿਲਾਂ ਤਾਂ ਗੁੱਡ ਮਾਰਨਿੰਗ ਸਾਰੇ ਜਣਿਆਂ ਨੂੰ। ਤੇ ਆਪਾਂ ਤੁਹਾਨੂੰ ਜਿਵੇਂ ਤੁਹਾਨੂੰ ਕੱਲ ਵਲੌਗ ਦੇ ਵਿੱਚ, ਤੁਸੀਂ ਅੱਜ ਵਾਲੇ ਵਲੌਗ ਦੇ ਵਿੱਚ ਹਜੇ ਉਹ ਪੋਸਟ ਨਹੀਂ ਹੋਇਆ ਤੇ ਦੇਖਿਆ ਵਾ ਵੀ ਮੈਂ ਸਪੇਸ ਬਣਾ ਲਈ ਸੀ ਇੱਥੇ ਸਮਾਨ ਖੜਾਉਣ ਲਈ, ਸਾਰਾ ਆਲੂ ਲਾਉਣ ਲਈ। ਫਿਲਹਾਲ ਮੈਂ ਵੀ ਥੋੜ੍ਹਾ ਪ੍ਰੋਸੈਸ ਕਰ ਰਿਹਾ ਚੀਜ਼ਾਂ ਨੂੰ ਸਵੇਰਾਂ ਦਾ। ਤੇ ਸੁਪਰ ਸੀਡਰ ਆਪਾਂ ਇਹਦੇ ਪਿੱਛੇ ਪਾ ਕੇ ਖੜਾਤਾ। ਇਹ ਮੈਂ ਤਾਂ ਕੱਢਿਆ ਨੀਗਾ, ਮੁੜ ਕੇ ਪਾਉਣਾ ਬਹੁਤ ਔਖਾ ਹੋ ਜਾਂਦਾ ਵਾ ਇਸ ਲਈ। ਤੇ ਫਿਲਹਾਲ ਹੈ ਨਹੀਂ ਕੋਈ ਨਾਲ ਹੈਲਪ ਕਰਾਉਣ ਵਾਲਾ, ਗਏ ਹੋਏ ਨੇਗੇ, ਜਦੋਂ ਆਉਣਗੇ ਫਿਰ ਟਰਾਲੀ ਲਾਉਣਗੇ। ਤੇ ਫਿਲਹਾਲ ਦੀ ਘੜੀ ਆਪਾਂ ਉਹਨੂੰ ਥਾਂ ਨੂੰ ਪੱਧਰ ਕਰੀਏ, ਸਾਫ਼ ਕਰੀਏ ਤੇ ਉੱਥੇ ਇੱਟਾਂ ਲਾਈਏ ਸਾਈਡ ਸਾਈਡ ਤੇ। ਜੋ ਇੱਕ ਡਿਫਰੈਂਸ ਮੈਂ ਵਲੋਗਿੰਗ ਦੇ ਵਿੱਚ ਦੇਖ ਰਿਹਾ ਆਪਦੇ ਵਲੋਗਸ ਦੇ ਵਿੱਚ, ਉਹ ਬੇਸਿਕਲੀ ਇਹ ਆ ਡਿਫਰੈਂਸ ਵੀ ਮੇਰੇ ਜਿਹੜੇ ਵਲੋਗਸ ਨੇ ਉਹਨਾਂ ਦੇ ਵਿੱਚ ਮੇਰੀ ਵੋਇਸ ਬਹੁਤ ਵਧੀਆ ਵਾ, ਵੋਇਸ ਓਵਰ ਬਹੁਤ ਵਧੀਆ ਲੱਗ ਰਿਹਾ ਵਾ ਹੈ ਨਾ, ਕਿਉਂਕਿ ਕੁਆਲਿਟੀ ਵਧੀਆ ਮਾਈਕ ਦੀ। ਅਤੇ ਦੂਜਾ ਇੱਕ ਡਿਫਰੈਂਸ ਮੈਂ ਇਹ ਦੇਖ ਰਿਹਾ ਵੀ GoPro ਦੇ ਵਿੱਚ ਨਾ ਇਹ ਰਿਐਲਿਟੀ 'ਚ ਇੰਨਾ ਜ਼ਿਆਦਾ ਹੈ ਕੈਮਰਾ, ਇਹ ਰਿਐਲਿਟੀ 'ਚ ਜ਼ਿਆਦਾ ਹੋਣ ਕਰਕੇ ਰਾਤ ਨੂੰ ਜਿਹੜੀ ਸ਼ੂਟਿੰਗ ਆ ਉਹ ਥੋੜ੍ਹੀ ਜਿਹੀ ਨਾ ਖਰਾਬ ਕਰਦਾ। ਖਰਾਬ ਇਨ ਦੀ ਸੈਂਸ ਵੀ ਜਿੱਦਾਂ ਆਪਣੇ ਆਈਫੋਨਸ ਨੇਗੇ ਹੈ ਨਾ, ਅਤੇ ਉਹ ਜਿੱਦਾਂ ਆਪਾਂ ਸ਼ੂਟਿੰਗ ਕਰਦੇ ਹਾਂ ਉਹਨਾਂ ਨਾਲ ਜਿਹੜੀ ਉਹ ਕੈਮਰਾ ਕੁਆਲਿਟੀ ਹੁੰਦੀ ਆ ਉਹ ਬਹੁਤ ਹੀ ਜ਼ਿਆਦਾ ਬਰਾਈਟ ਹੋ ਜਾਂਦੀ ਆ, ਉਨੀ ਰਾਤ ਨਹੀਂ ਹੁੰਦੀ ਜਿੰਨਾ ਉਹ ਦਿਨ ਦਿਖਾ ਦਿੰਦਾ ਵਾ। ਪਰ ਇਹਦਾ ਉਹ ਚੀਜ਼ ਨਹੀਂ, ਇਹ ਥੋੜ੍ਹਾ ਰਿਐਲਿਟੀ 'ਚ ਰਹਿੰਦਾ ਵਾ, ਜਿੰਨਾ ਹਨੇਰਾ ਵਾ ਇਹ ਉਨਾ ਹੀ ਦਿਖਾਉਂਦਾ। ਹੁਣ ਜੇ ਤੁਸੀਂ ਦੇਖੋ ਕੈਮਰੇ ਦੇ ਵਿੱਚ ਇਹਦੇ ਵਿੱਚ ਤਾਂ ਤੁਹਾਨੂੰ ਐਂ ਲੱਗਦਾ ਉਹ ਜਿਵੇਂ ਅਸਲ ਅੱਖਾਂ ਦੇਖ ਰਹੀਆਂ ਨੇ। ਸੋ ਇਹ ਚੀਜ਼ ਵਧੀਆ ਵੀ ਆ, ਕਿਤੇ ਨਾ ਕਿਤੇ ਮਾੜੀ ਵੀ ਆ ਵੀ ਰਾਤ ਨੂੰ ਵਲੌਗ ਸ਼ੂਟ ਕਰਨੇ ਔਖੇ ਆ। ਕੋਈ ਨਹੀਂ, ਜਿੱਥੇ ਇਹ ਰਾਤ ਜ਼ਿਆਦਾ ਹੋਊਗੀ ਤਾਂ ਆਪਾਂ ਨੂੰ ਕਲਿੱਪ ਦੀ ਲੋੜ ਹੋਊਗੀ, ਆਪਾਂ ਉੱਥੇ ਫੋਨ ਦੀ ਵਰਤੋਂ ਕਰ ਲਿਆ ਕਰਾਂਗੇ। ਜੇ ਕੋਈ ਤੁਹਾਨੂੰ ਪੁੱਛੇ ਨਾ ਵੀ what is vlogging, ਉਹਨੂੰ ਮੇਰੇ ਚੈਨਲ ਦਾ ਨਾਂ ਦੱਸ ਦਿਓ। ਕਾਫੀ ਕੁਛ ਕਰਨਾ ਪੈਂਦਾ ਵਾ ਵਲੋਗਿੰਗ ਲਈ। ਸੋ ਟਾਈਮਸ ਲੈਪ ਰਿਕਾਰਡ ਕਰ ਰਹੇ ਹਾਂ ਤੇ ਉਹ ਖੜੇ ਆਪਣੇ, ਤੇ ਇਹਦੇ ਤੇ ਵੀ ਆਪਾਂ ਵਲੌਗ ਬਣਾਵਾਂਗੇ ਵੀ ਅਸਲ 'ਚ ਵਲੋਗਿੰਗ ਕੀ ਹੁੰਦੀ ਹੈ, ਆਪਦੇ ਪਰਸਨਲ ਲਾਈਫ ਨੂੰ ਡਿਸਕਲੋਜ਼ ਕਰਨ ਦੀ, ਜਾਂ ਕਹਿ ਲਓ ਵੀ ਆਪਦੀ ਪਰਸਨਲ ਲਾਈਫ ਸਾਰਿਆਂ ਮੂਹਰੇ ਦੱਸਣਾ ਵਲੋਗਿੰਗ ਨਹੀਂ ਹੁੰਦੀ। ਤੇ ਇਹ ਮੈਂ ਗੱਲ ਤਾਂ ਫਨੀ ਵਿੱਚ ਕਹਿ ਰਿਹਾ ਵੀ ਯਾਰ ਵੀ ਬੰਦੇ ਨਾ ਦੇਖੋ ਵੀ ਇੱਕ ਨਾ ਸਿੰਪਲ ਕਲਿੱਪਸ ਐਡ ਕਰਕੇ ਹਨਾ ਵਲੌਗਿੰਗ ਕਹਿ ਜਾਂਦੇ ਆ, ਉਹ ਚੀਜ਼ ਨਹੀਂ ਹੁੰਦੀ ਹੈਗੀ। ਵਲੌਗਿੰਗ is ਵਟ ਤਾਂ ਅਸੀਂ ਨਾ ਜਿੱਦਾਂ ਵੀ ਬੰਦਿਆਂ ਨੂੰ ਆਪਦੇ ਨਾਲ ਜੋੜ ਕੇ ਰੱਖੋ ਉਹ 10 ਮਿੰਟ, ਉਹ ਵਲੌਗਿੰਗ ਹੁੰਦੀ ਹੈ। ਸੋ ਆਪਦੇ ਵੱਲੋਂ ਤਾਂ ਪੂਰੀ ਵਾਹ ਲਾਈ ਹੋਈ ਆ ਆਪਾਂ, ਰਿਜ਼ਲਟ ਵੀ ਵਧੀਆ ਆ ਰਹੇ ਨੇਗੇ, ਬਹੁਤ ਜਾਣੇ ਸਪੋਰਟ ਕਰਦੇ ਆ। ਸੋ ਵਲੌਗ ਨੂੰ ਇੰਜੋਏ ਕਰਿਆ ਕਰੋ ਤੇ ਆਹ ਕਰਕੇ ਕੰਮ ਕੰਪਲੀਟ ਫਿਰ ਆਪਾਂ ਥੱਲੇ ਚੱਲਦੇ ਹਾਂ। ਕਈ ਵੀਰਾਂ ਦੇ ਮੈਸੇਜਸ ਤੇ ਕਾਲਸ ਵੀ ਆਏ ਸੀ ਵੀ ਸੁਪਰ ਸੀਡਰ ਦਾ ਬੀਜ, ਰੇਹ ਤੇ ਗਰਾਰੀਆਂ ਬਾਰੇ ਵੀ ਦੱਸਿਓ ਦੁਬਾਰਾ। ਸੋ ਇਹ ਵੀ ਆਪਾਂ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਸਾਰਾ ਐਕਸਪਲੇਨ ਕਰੂੰਗਾ ਮੈਂ ਇਹਦੇ ਬਾਰੇ ਵੀ ਤੇ ਇਹਦੇ ਬਾਰੇ ਵੀ, ਮਲਚਰ ਬਾਰੇ ਵੀ, ਲੈਮਕਨ ਦੇ ਜੋ ਜੋ ਆਪਣੇ ਕੋਲ ਚੀਜ਼ਾਂ ਨੇ ਉਹ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ। ਤੇ ਹਾਂਜੀ ਮਿੱਤਰੋ, ਕੀ ਹਾਲ ਚਾਲ? ਦਿਨ ਤੀਜਾ ਦਵਾਈ ਲਾਉਣ ਦਾ ਹੀ ਆ ਤੇ ਅੱਜ ਫੇਰ ਦਵਾਈ ਦਾ ਕੰਮ ਚੱਲ ਰਿਹਾ, ਹੋਪਫੁਲੀ ਅੱਜ ਸਮਾਪਤ ਹੋ ਜੂ। ਆ ਚੁੱਕੇ ਹਾਂ ਦੁਬਾਰਾ ਬਾਹਰਲੇ ਘਰੇ ਤੇ ਅੱਜ ਹੈਗਾ ਵਿਸ਼ਵਕਰਮਾ ਡੇ ਸੋ ਕੋਸ਼ਿਸ਼ ਕਰਾਂਗੇ ਅੱਜ ਵੀ ਕੰਮ ਛੇਤੀ ਨਿਬੇੜ ਕੇ ਉਸ ਤੋਂ ਬਾਅਦ ਟਰੈਕਟਰਾਂ ਦੀ ਸਾਫ਼ ਸਫਾਈ ਕਰੀਏ। ਜੌਂਡੀਅਰ ਗਿਆ ਹੋਇਆ ਇਸ ਟਾਈਮ ਪੱਠੇ ਬੀਜਣ, ਬਰਸੀਮ ਅਤੇ ਮੱਖਣ ਘਾਹ ਜਿਹਨੂੰ ਕਹਿ ਦਿੰਦੇ ਹੁੰਦੇ ਆ, ਉਹ ਪਤਾ ਨਹੀਂ ਕੰਬੀਨੇਸ਼ਨ ਕਰਕੇ ਬੀਜਣਾ ਕੀ ਹਿਸਾਬ ਆ, ਚਲੋ ਛੱਡੋ। ਅਤੇ ਆ ਕੇ ਸਾਫ਼ ਸਫਾਈਆ ਕਰਦੇ ਹਾਂ ਟਰੈਕਟਰਾਂ ਦਾ, ਇੰਪਲੀਮੈਂਟਸ ਦਾ, ਜਿੰਨੇ ਕੁ ਵੀ ਬਾਹਰ ਖੜ੍ਹੇ ਨੇਗੇ, ਜੋ ਡਰਿੱਲ ਵਗੈਰਾ ਵਾ ਉਹ ਤਾਂ ਚਲੋ ਅੰਦਰ ਆ। ਅਤੇ ਮੈਂ ਇਹ ਵਲੋਗ ਦੀ ਆਹ ਕਲਿੱਪ ਆਖਰੀ ਆ ਅਤੇ ਇੱਥੋਂ ਤੋਂ ਹੀ ਅਗਲਾ ਵਲੋਗ ਸ਼ੁਰੂ ਕਰੂੰਗਾ, ਜੋ ਕਿ ਹੋਊਗਾ ਮਲਚਰ ਅਤੇ ਲੈਮਕਨ ਦੀ ਥੋੜ੍ਹੀ ਜਿਹੀ ਜਾਣਕਾਰੀ ਬਾਰੇ। ਵੈਸੇ ਤਾਂ ਮੈਂ ਦਿੱਤੀ ਸੀ ਜਾਣਕਾਰੀ, ਬਟ ਕਈ ਵੀਰ ਭੁੱਲ ਚੁੱਕੇ ਨੇ। ਲਿੰਕ ਵੀ ਭੇਜਦਾ, ਕਹਿੰਦੇ ਚਲੋ ਦੁਬਾਰਾ ਬਣਾ ਦਿਓ ਇੱਕ ਵਾਰ, ਹੋਰ ਡਿਟੇਲ 'ਚ ਐਕਸਪਲੇਨ ਕਰ ਦਿਓ। ਅਤੇ ਅੱਜ ਵੀ ਆਲੂਆਂ ਨੂੰ ਹੀ ਦਵਾਈ ਲੱਗ ਰਹੀ ਆ, ਇਹਨਾਂ 'ਤੇ ਪਾਸਾ ਪਲਟਾ ਕੇ ਦਵਾਈ ਲਾਤੀ, ਹੁਣ ਸੁੱਕ ਰਹੇ ਨੇ। ਸਾਈਜ਼ ਬਹੁਤ ਵਧੀਆ। ਤੁਹਾਡੇ ਆਲੂਆਂ ਦੇ ਸਾਈਜ਼ ਦੀ ਜੋ ਐਕੂਰੇਸੀ ਆ ਉਹ ਇੱਕ ਮਸ਼ੀਨ 'ਤੇ ਡਿਪੈਂਡ ਕਰਦੀ ਆ, ਹੈਲਥ 'ਤੇ ਆਲੂਆਂ ਦੀ, ਸੀਡ ਦੀ ਕੰਡੀਸ਼ਨ 'ਤੇ। ਜੇ ਤਾਂ ਤੁਹਾਡੇ ਇਹ ਤਿੰਨੇ ਫੈਕਟਰ ਪੂਰੇ ਵਧੀਆ ਮਤਲਬ ਅਪਰੂਵ ਹੋ ਰਹੇ ਨੇਗੇ, ਜੋ ਮੈਂ ਕਹਿ ਰਿਹਾ, ਜੇ ਉਹ ਟਰੂ ਨੇ ਤੁਹਾਡੇ ਲਈ ਵੀ ਤੁਹਾਡਾ ਯਾਨੀ ਕਿ ਸੀਡ ਵੀ ਵਧੀਆ, 30 ਇੰਚੀ ਮਸ਼ੀਨ ਨਾਲ ਐਕੂਰੇਸੀ ਵਧੀਆ ਵਾ ਅਤੇ ਕੁਆਲਿਟੀ ਵਧੀਆ ਵਾ, ਸਾਰਾ ਕੁਛ ਓਕੇ ਆ, ਫਿਰ ਤੁਹਾਡਾ ਜਿਹੜਾ ਸੀਡ ਆ ਉਹ ਤੁਹਾਡਾ ਸੇਮ ਸਾਈਜ਼ ਦੇ ਵਿੱਚ ਰਹੂਗਾ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੁਣ ਵੀ ਤੁਸੀਂ ਸੀਡ ਤਿਆਰ ਕਰਨਾ ਕਿ ਰਾਸ਼ਨ ਤਿਆਰ ਕਰਨਾ ਜਾਂ ਜਿਵੇਂ ਵੀ ਆ। ਹੁਣ ਜੇ ਮੇਰੇ ਆਲੂ ਦੀ ਤੁਸੀਂ ਗੱਲ ਕਰੋ, ਮੈਨੂੰ ਸਿਰਫ ਲੱਗਦਾ ਵੀ 2 ਗੱਟੇ ਗੋਲੀ ਦੇ ਨਿਕਲੇ ਸੀਗੇ ਸਿਰਫ, ਰਾਸ਼ਨ ਹੈ ਹੀ ਨਹੀਂ ਨਾ ਮਾਤਰ। 20 ਗੱਟਿਆਂ 'ਚੋਂ ਇੱਕ ਤਸਲਾ ਭਰਿਆ ਰਾਸ਼ਨ ਦਾ ਸਿਰਫ। ਅਤੇ ਸੋ ਇਹ ਕੁਛ ਫੈਕਟਰ ਹੁੰਦੇ ਆ। ਤੁਹਾਡੇ ਪੁੱਛਣ ਤੋਂ ਪਹਿਲਾਂ ਹੀ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਮੈਂ 2 ਮੈਡੀਸਿਨਸ ਯੂਜ਼ ਕਰਦਾ ਹੁੰਦਾ ਟ੍ਰੀਟਮੈਂਟ ਦੇ ਲਈ। ਪਹਿਲੀ ਹੁੰਦੀ ਹੈ ਇਨਸੈਕਟੀਸਾਈਡ, ਦੂਜੀ ਹੁੰਦੀ ਹੈ ਫੰਗੀਸਾਈਡ। ਨੇਮ ਨਹੀਂ ਮੈਂ ਲੈਣਾ ਚਾਹੁੰਦਾ ਕਿਉਂਕਿ ਹਰੇਕ ਇਹ ਦਵਾਈਆਂ ਬੰਦੇ ਤੋਂ ਬੰਦੇ ਵੈਰੀ ਕਰਦੀਆਂ ਨੇ। ਕਿਸੇ ਨੂੰ ਕੋਈ ਲਾਉਣੀ ਪਸੰਦ ਹੁੰਦੀ ਆ, ਕਿਸੇ ਨੂੰ ਕੋਈ ਮੈਡੀਸਨ ਲਾਉਣੀ ਪਸੰਦ ਹੁੰਦੀ ਆ। ਤੁਸੀਂ ਆਪਦੀ ਮਰਜ਼ੀ ਦੀ ਲਾ ਸਕਦੇ ਹੋ, ਬਸ ਧਿਆਨ ਰੱਖਿਓ ਵੀ ਟਰੱਸਟਡ ਬੰਦੇ ਤੋਂ ਮੈਡੀਸਨ ਲਿਓ ਅਤੇ ਇਹਦੀ ਡੋਜ਼ ਵੱਧ ਨਹੀਂ ਪਾਉਣੀ। ਜੇ ਤੁਸੀਂ ਇਹਦੀ ਡੋਜ਼ ਵੱਧ ਪਾਓਗੇ ਤਾਂ ਉਹ ਚੀਜ਼ ਜਰਮੀਨੇਸ਼ਨ ਦੇ ਉੱਤੇ ਇਫੈਕਟ ਪਾਊਗੀ।
ਅਤੇ ਜੇ ਘੱਟ ਪਾਓਗੇ ਉਹਦਾ ਵੀ ਨੁਕਸਾਨ ਤਾਂ ਨਹੀਂ ਕੋਈ ਹੈਗਾ, ਬਸ ਇੰਨਾ ਕੁ ਵੀ ਤੁਹਾਡਾ ਮਾੜੀ ਮਤਲਬ ਕਹਿ ਲਓ ਵੀ ਪ੍ਰੋਪਰਲੀ ਟ੍ਰੀਟਮੈਂਟ ਨਹੀਂ ਹੋਇਆ ਹੋਇਆ ਆਲੂਆਂ ਦਾ। ਜੇ ਵੱਧ ਪਾਓਗੇ ਤਾਂ ਜਰਮੀਨੇਸ਼ਨ ਇਫੈਕਟ ਕਰੂਗੀ। ਡੋਜ਼ ਦੇਖ ਕੇ ਪਾਇਓ, ਪੰਪ 'ਚ ਪਾਣੀ ਦੇਖ ਕੇ ਪਾਇਓ, ਜ਼ਿਆਦਾ ਪਾਣੀ ਵੀ ਨਾ ਰੱਖਿਓ। ਸੋ ਇਹ ਕੁਛ ਕੁ ਫੈਕਟਰ ਨੇ ਜਿੰਨਾਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪਊਗਾ ਟ੍ਰੀਟਮੈਂਟ ਕਰਨ ਵੇਲੇ ਅਤੇ ਟ੍ਰੀਟਮੈਂਟ ਦੀ ਦਵਾਈ ਲਾਉਣ ਵੇਲੇ। ਸੋ ਹੋਲੈਂਡ ਦੀ ਉੱਤੇ ਮੈਂ ਬਲੋਅਰ ਮਾਰਤਾ ਸੀ। ਮਲਚਰ ਲੈਮਕਨ ਦਾ ਜਿਹੜਾ ਆਪਣਾ ਹੈਗਾ ਉਹਦੇ ਬਾਰੇ ਜਾਣਕਾਰੀ ਦੇਵਾਂਗੇ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਇਹਨਾਂ 'ਤੇ ਵੀ ਬਲੋਅਰ ਮਾਰਤਾ ਸੀ। ਇਹਨਾਂ ਦੀ ਇੱਕ ਪ੍ਰੀ ਟ੍ਰਿਪ ਇੰਸਪੈਕਸ਼ਨ ਕਰਨੀ ਆ ਆਪਾਂ ਜਦੋਂ ਆਪਾਂ ਚਲਾਵਾਂਗੇ ਉਦੋਂ, ਅਤੇ ਉਸ ਤੋਂ ਪਹਿਲਾਂ ਇਹਨੂੰ ਗਰੀਸ ਕਰਨਾ, ਇਹਦਾ ਓਇਲਿੰਗ ਸਿਸਟਮ ਉਹ ਸਾਰਾ ਚੈੱਕ ਕਰਾਂਗੇ। ਸੇਮ ਵਿਦ ਮਲਚਰ। ਮਲਚਰ ਦਾ ਹੋ ਚੁੱਕਿਆ ਸੱਚ, ਕਿਉਂਕਿ ਮਲਚਰ ਸਾਡਾ ਗਿਆ ਸੀਗਾ। ਮਲਚਰ ਦਾ ਅਸੀਂ ਸਾਰਾ ਕੁਛ ਇੰਸਪੈਕਟ ਕਰ ਲਿਆ, ਉਹ ਸਾਰਾ ਓਕੇ ਆ, ਉਹ ਮਤਲਬ ਰੈਡੀ ਟੂ ਵਰਕ ਆ, ਅਤੇ ਇਹਦਾ ਆਪਾਂ ਚੈੱਕ ਕਰਾਂਗੇ। ਹੋਲੈਂਡ ਦਾ ਵੀ ਸਾਰਾ ਕੁਝ ਚੈੱਕ ਹੋਇਆ ਹੋਇਆ ਵਾ, ਓਇਲ ਵਗੈਰਾ, ਓਇਲ ਕੰਡੀਸ਼ਨ, ਸਰਵਿਸ ਡਿਊ ਨਹੀਂ ਹੈਗੀ, ਆਲ ਗੁੱਡ ਆ। ਸੋ ਇਹ ਵੀ ਰੈਡੀ ਟੂ ਰੋਲ ਆ ਅਤੇ ਜੌਂਡੀਅਰ ਵੀ ਆਪਣਾ ਰੈਡੀ ਟੂ ਰੋਲ ਆ, ਪਰ ਜੌਂਡੀਅਰ ਜਿਹੜਾ ਵਾ ਉਹ ਆਪਣਾ ਸੀਜ਼ਨ ਦੇ ਵਿੱਚ ਸਰਵਿਸ ਦਾ ਟਾਈਮ ਕੱਢੂਗਾ, ਕਿਉਂਕਿ ਉਹਦੇ ਕੁਛ ਕੁ ਘੰਟੇ ਹੀ ਰਹਿ ਗਏ। ਸੋ ਹੁਣ ਆਪਾਂ ਚੱਲਦੇ ਹਾਂ ਖੇਤ ਰੋਟੀ ਲੈ ਕੇ ਅਤੇ ਜਾ ਕੇ ਮਿਲਦੇ ਹਾਂ ਖੇਤ ਦੇ ਵਿੱਚ। ਖੇਤ ਦੇ ਵਿੱਚੋਂ ਹੀ ਮੈਂ ਨੈਕਸਟ ਵਲੋਗ ਸ਼ੁਰੂ ਕਰੂੰਗਾ। ਸੋ ਕਾਫੀ ਕੈਜੂਅਲ ਜਿਹਾ ਵਲੋਗ ਸੀਗਾ, ਬਟ ਲਾਸਟ ਕਲਿੱਪ ਤੱਕ ਆਉਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੇ ਵਲੋਗ ਦੇ ਨਾਲ, ਸਟੇ ਟਿਊਨਡ।